ਜੋਗਰ ਸਤਰਕ ਸਤਿ ਦੇ ਮਾਲਕ ਵਾਜਗਿਆ ਦੁਹਾਨ ਸਦਾ ਕਾਇਮ ਰੱਖਣ ਵਾਲੀ ਵਸਤੀ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਬੈਠੇ ਗੁਰੂ ਪਿਆਰਿਓ ਸੱਚੇ ਪਾਤਸ਼ਾਹ ਜੀ ਦੀ ਬਹੁਤ ਬਹੁਤ ਕਿਰਪਾ ਆਪ ਸਭਨਾ ਤੇ ਜੋ ਆਪ ਜੀ ਬਹੁਤ ਹੀ ਸ਼ਰਧਾ ਭਾਵ ਨਾਲ ਦੇ ਨਾਲ ਸੱਚੀ ਸਰਕਾਰ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੇ ਹਾਂ ਆਓ ਸਭ ਤੋਂ ਪਹਿਲਾਂ ਆਪਾਂ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਜਤੀ ਹੋਈ ਮਿੱਠੀ ਅਸੀਸ ਗੁਰੂ ਘਰ ਦੇ ਸਾਜ ਪੈਕੇ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਗੱਲ ਇੱਥੇ ਦਸਤਾਰ ਦੀ ਹੈ ਗੱਲ ਸਿੱਖ ਦੇ ਕਿਰਦਾਰ ਦੀ ਹੈ ਗੱਲ ਸਿੱਖ ਦੇ ਵਿਭਾਗ ਦੀ ਹੈ ਤੇ ਗੱਲ ਸਾਡੇ ਆਚਾਰ ਦੀ ਹੈ ਗੁਰੂ ਨੇ ਜਿਹੜਾ ਸਿੱਖ ਪੈਦਾ ਕੀਤਾ ਉਸ ਸਿੱਖ ਦੇ ਬਾਰੇ ਗੁਰੂ ਨਾਨਕ ਪਾਤਸ਼ਾਹ ਆਸਾ ਕੀ ਬਾਣੀ ਵਿੱਚ ਆਖਦੇ ਨੇ ਬਲਿਹਾਰੀ ਗੁਰ ਆਪਣੇ ਦੇਵ ਹਾਰਿ ਸਤਿਗੁਰ ਜਿਨ ਮਾਨਸ ਤੇ ਦੇਵ ਤੇ ਕੀਏ ਕੰਤ ਨਾਮੁ ਉਲਾਗੀ ਬਾਣੀ ਇਹ ਗੁਰੂ ਨਾਨਕ ਦੀ ਵਡਿਆਈ ਹੈ ਇਹ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੈ ਕਿ ਉਹਨਾਂ ਨੇ ਐਸੇ ਸਿੱਖ ਨੂੰ 10 ਜਾਮੀਆਂ ਦੇ ਵਿੱਚ ਪ੍ਰਗਟ ਕੀਤਾ ਜਿਹੜਾ ਸਿੱਖ ਸੰਸਾਰ ਦੇ ਨਹੀਂ ਨੇ ਸਾਲ ਕਾ ਮੈਂ ਕਿਉਂਕਿ ਇੱਕ ਇਤਿਹਾਸਕ ਵਿਦਿਆਰਥੀ ਵੀ ਹਾਂ ਜਦੋਂ ਅਸੀਂ ਆਪਣੀ ਕਹਾਣੀ ਆਪਣੇ ਇਤਿਹਾਸ ਨੂੰ ਪੜ੍ਹਦੇ ਹਾਂ ਆਪਣੀ ਬਜ਼ੁਰਗਾਂ ਦੇ ਕਾਰਨਾਮਿਆਂ ਨੂੰ ਆਪਾਂ ਪੜ੍ਹਦੇ ਹਾਂ ਤਾਂ ਆਪਣਾ ਸਾਰਿਆਂ ਦਾ ਸਿਰ ਫੱਕਰ ਦੇ ਨਾਲ ਉੱਚਾ ਹੋ ਜਾਂਦਾ ਹੈ ਇਹ ਉਹ ਮੁਲਕ ਹੈ ਜਿਸ ਮੁਲਕ ਦੇ ਅੰਦਰ ਕੋਈ ਸਮਾਸੀ ਕੋਈ ਵੀ ਗਦਨੀ ਤੋਂ ਬਗਦਾਦ ਤੋਂ ਆਉਂਦਾ ਸੀ ਇਸ ਦੇਸ਼ ਨੂੰ ਢੁੱਟਦਾ ਸੀ ਢੁੱਟਦਾ ਸੀ ਬਰਬਾਦ ਕਰਦਾ ਸੀ ਕੋਈ ਉਹਨਾਂ ਦੇ ਅੱਗੇ ਆਵਾਜ਼ ਨਹੀਂ ਸੀ ਉੱਠਦਾ ਮੈਂ ਅਕਤੂਬਰ ਮਹੀਨੇ ਦੇ ਵਿੱਚ ਪਾਕਿਸਤਾਨ ਗਿਆ ਉੱਥੇ ਜਦੋਂ ਅਮਨਾਬਾਦ ਹੈ ਤਾਂ ਗੁਰਦੁਆਰਾ ਰੋਡੀ ਸਾਹਿਬ ਉੱਥੇ ਜਾ ਕੇ ਗੁਰੂ ਦੀ ਗੱਲ听ਤੇ ਆਏ ਕਿ ਜਦੋਂ ਬਾਬਰ ਹਿੰਦੁਸਤਾਨ ਤੇ ਹਮਲਾ ਕੀਤਾ ਤੇ ਤਾਰੀਖ ਦੇ ਵਿੱਚ ਇਹ ਪਹਿਲਾ ਮੌਕਾ ਸੀ ਇਸ ਤਰਹੀ ਤੋਂ ਇੱਕ ਮਰਦੇ ਕਾਮਲ ਦੀ ਆਵਾਜ਼ ਉੱਠੀ ਤੇ ਆਖਿਆ ਪਾਪ ਕੀ ਜਾਂਚ ਲੈ ਕਾਬਲ ਨੂੰ ਧਾਇ ਜੋਰੀ ਮੰਗੇ ਦਾਨ 베 ਲਾਲੋ ਭਾਈ ਲਾਲੋ ਗਰੀਬ ਨੂੰ ਸੰਬੋਧਨ ਕਿ ਬਾਬਰ ਨੂੰ ਵੰਗਾ ਬਾਬਰ ਨੂੰ ਜ਼ਾਬਰ ਇਹ ਗੁਰੂ ਨਾਨਕ ਪਾਤਸ਼ਾਹ ਨੇ ਆਪਾਂ ਉਸ ਗੁਰੂ ਨਾਨਕ ਪਾਤਸ਼ਾਹ ਦੇ ਸਾਜੇ ਸਿਖ ਆ ਜਿਸ ਗੁਰੂ ਨਾਨਕ ਪਾਤਸ਼ਾਹ ਨੇ ਮਲਕ ਭਾਗੋ ਦੀਆਂ ਕੂੜੀਆਂ ਨਹੀਂ ਸਿਖਾਈਆਂ ਕਿਉਂਕਿ ਪਰਾਇਆ ਹੱਕ ਸੀ ਪਰ ਭਾਈ ਲਾਲੋ ਦੀ ਮਿੱਠੀ ਖਾ ਕੇ ਵੀ ਪਿਆਰ ਇਹ ਦੁੱਧ ਹੁੰਦਾ ਆਪਾਂ ਜਾਣਦੇ ਆ ਨਾ ਕਿ ਇੱਕ ਪਾਸੇ ਦੁੱਧ ਨਿਕਲਦਾ ਸੀ ਇੱਕ ਪਾਸੇ ਖੂਨ ਨਿਕਲਦਾ ਇਹ ਸਾਡੇ ਗੁਰੂ ਦੇ ਸਿਰਾਤ ਨਹੀਂ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਂਏ ਗੁਰ ਪੀਰ ਹਾਮਾਂ ਤਾਮ ਭਰੇ ਜਾਂ ਮਲਦਾਰ ਨਾ ਭਾਈ ਇਹ ਨੂੰ ਕਹਿੰਦਾ ਗਾਂ ਖਾਣਾ ਪਾਪ ਨਹੀਂ ਮੁਸਲਮਾਨ ਕਹਿੰਦਾ ਸੂਰ ਖਾਣਾ ਪਾਪ ਓ ਸਾਡਾ ਗੁਰੂ ਕਹਿੰਦਾ ਪਰਾਇਆ ਹੱਕ ਖਾਣਾ ਪਾਪ ਗਰੀਬ ਮਾਰ ਕਰਨੀ ਪਾਪ ਹੈ ਗੁਰੂ ਤੁਹਾਡੀ ਬਾਹ ਦਾ ਫੜੇਗਾ ਜੇ ਤੁਸੀਂ ਗਰੀਬਾਂ ਨੂੰ ਗੜੇ ਲਾਉਂਗੇ ਕਿਸੇ ਦਾ ਹੱਥ ਨਹੀਂ ਮਾਰੀ ਇੱਥੇ ਕਿਰਤ ਕਰਨ ਦੀ ਗੱਲ ਹੈ ਇੱਥੇ ਨਾਮ ਜਪਣ ਦੀ ਗੱਲ ਹੈ ਇੱਥੇ ਵੰਡ ਛਕਣ ਦੀ ਗੱਲ ਹੈ ਤੇ ਵਾਣਿ ਸ਼ਕਨ ਤੋਂ ਹੀ ਮੈਨੂੰ ਚੇਤੇ ਆਇਆ ਮੈਂ ਉਹਨੇ ਨਕਤ ਸਾਹਿਬ ਕੋਈ ਆਰਿਆ ਬਟਾਲੇ ਦਾ ਉੱਥੇ ਸਿੱਧਾਂ ਦੇ ਨਾਲ ਗੁਰੂ ਦੀ ਚਲਣਾ ਇਹ ਉਹੀ ਸਿੱਧ ਨੇ ਜਦੋਂ ਗੁਰੂ ਨਾਨਕ ਪਾਤਸ਼ਾਹ ਇਹਨਾਂ ਦੇ ਕੋਲ ਸੇਰ ਪਹਾੜ ਤੇ ਗਏ ਇਹ ਕਹਿੰਦੇ ਗੁਰੂ ਸਾਹਿਬ ਤੁਸੀਂ ਕਹਿੰਦੇ ਹੋ ਕਿ ਹਰ ਚੀਜ਼ ਵੰਡ ਕੇ ਖਾਧੀ ਜਾ ਸਕਦੀ ਹੈ ਆਹ ਭੜਾ ਕਿਣ ਵੰਡ ਕੇ ਖਾਓ ਇੱਕ ਕਿੜ ਦਾ ਗੁਰੂ ਨਾਨਕ ਬਾਦਸ਼ਾਹ ਜੀ ਦੇ ਭਾਈ ਮਰਦਾਨਾ ਜੀ ਨੂੰ ਆਖਿਆ ਮਰਦਾਨਿਆਂ ਆ ਜਿਹੜਾ ਸਿੱਧਾ ਦਾ ਭੰਗ ਢੋਣ ਵਾਲਾ ਡੰਡਾ ਤੇ ਕੁੰਡਾ ਇਹ ਧੋ ਚੰਗੀ ਤਰ੍ਹਾਂ ਕੁੰਡੇ ਨੂੰ ਧੋਤਾ ਡੰਡੇ ਨੂੰ ਧੋਤਾ ਕਹਿੰਦੇ ਇਹਦੇ ਵਿੱਚ ਪਾਣੀ ਪਾ ਤੇ ਇੜ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਰਗੜ ਪਾਣੀ 'ਚ ਰਗੜ ਦਿੱਤਾ ਫੇਰ ਗੁਰੂ ਸਾਹਿਬ ਕਹਿੰਦੇ ਚੂੜੀ-ਚੂੜੀ ਅਸਗਾ ਨੂੰ ਵੀ ਛਕਾ ਆਪ ਨਹੀਂ ਛਕਤੇ ਮੈਨੂੰ ਨਹੀਂ ਛਕਾ ਉੱਥੇ ਗੁਰੂ ਨੇ ਕਿ ਜੇ ਸਾਡੀ ਨੀਅਤ ਸਾਫ਼ ਹੈ ਤਾਂ ਤਿੰਨ ਜਿੱਤਰੀ ਵਸਤੂ ਵੀ ਵੰਡ ਕੇ ਸ਼ਕੀ ਦਾਸ ਅੱਜ ਜੀ ਬੋਲੇ ਈਸ਼ੋ ਨਹਾ ਇਹ ਸਾਡੇ ਗੁਰੂ ਦੇ ਸਿਧਾਂਤ ਨਹੀਂ ਉੱਚੇ ਸੁੱਚੇ ਸਿਧਾਂਤ ਨੇ ਇਹਨਾਂ ਸਿਧਾਂਤਾਂ ਕਰਕੇ ਅੱਜ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਆਪਤ ਪੈ ਜਾਵੇ ਤਾਂ ਗੁਰੂ ਸਾਹਿਬ ਦੇ ਸਿੱਖ ਲੰਗਰ ਲਾ ਦਿੰਦੇ ਕੋਈ ਲੋੜ ਨਹੀਂ ਇਹ ਸਾਡੇ ਗੁਰੂ ਦਾ ਫਲਸਫਾ ਹੈ ਕੋਈ ਮੇਤ-ਤੇਣ ਨਹੀਂ ਕੋਈ ਵਿਕਰਾ ਨਹੀਂ ਤੇ ਨਾਲ ਹੀ ਗੁਰੂ ਸਾਹਿਬ ਨੇ ਸਾਨੂੰ ਜਿਹੜੀ ਇਹ ਪਛਾਣ ਦਿੱਤੀ ਹੈ ਆਇਡੈਂਟੀਟੀ ਦਿੱਤੀ ਹੈ ਇਹ ਵੀ ਬੜੀ ਵਿਲੱਖਣ ਹੈ ਕਰੋੜਾਂ ਦੇ ਵਿੱਚ ਸਿੱਖ ਪਛਾਣਿਆ ਜਾਂਦਾ ਕਿ ਇਹ ਗੁਰੂ ਦਾ ਸਿਰਾ ਕਿਉਂ ਪਛਾਣਿਆ ਕਲਗੀਧਰ ਪਾਤਸ਼ਾਹ ਨੇ ਸਾਨੂੰ ਪੰਜ ਕਕਾਰ ਦਿੱਤੇ ਤੇ ਇੱਕ ਕੇਸਾਂ ਦੇ ਉੱਤੇ ਜਦੋਂ ਆ ਦਸਤਾਰ ਸਾਡੀ ਆ ਕੇ ਕਿੰਨਾ ਸੋਹਣਾ ਸੋਹਣਾ ਦਸਤਾਰਾ ਆਪ ਚੰਗੀਆਂ ਨੇ ਬੰਨੀਆਂ ਨੇ ਬਾੜੇ ਫੜਦੇ ਆ ਮੋਹ ਆ ਜਾਂਦਾ ਇੰਨਾ ਤੇ ਇਹ ਜਿਹੜੀ ਦਸਤਾਰ ਹੈ ਇਹ ਬਾਦਸ਼ਾਹ ਨੇ ਦਿੱਤੀ ਇਹ ਦਸਤਾਰ ਸਾਡੀ ਦੁਨੀਆ ਦੇ ਵਿੱਚ ਸ਼ਾਨ ਬਣੀ ਅੱਜ ਬੋਲ ਸੰਸਾਰ ਦੇ ਵਿੱਚ ਪਤਾ ਲੱਗ ਜਾਂਦਾ ਹੈ ਇਹ ਗੁਰੂ ਦਾ ਸਿੱਖ ਚ ਹੈਗਾ ਕੋਈ ਨ ਅੰਗਰੇਜ਼ ਆਇਆ ਤੇ ਅੱਗੇ ਕन्हैया ਸਿੰਘ ਆਵੇ ਸੋਣਾ ਉਹਨੇ ਸਿਰ ਤੇ ਦਵਾਲਾ ਸਜਾਇਆ ਅੰਗਰੇਜ਼ ਘਟੀ ਤੋਂ ਉਤਰ ਕੇ ਉਹਨੂੰ ਸਲੂਟ ਮਾਰਿਆ ਜਿਹੜਾ ਲੋਕਲ ਬੰਦਾ ਸੀ ਹਾਲ ਦਾ ਉਹਨੇ ਕਿਹਾ ਵੀ ਇਹਨੂੰ ਸਲੂਟ ਕਿਉਂ ਮਾਰ ਰਿਹਾ ਕਹਿੰਦਾ ਤੈਨੂੰ ਨਹੀਂ ਪਤਾ ਇਹ ਕਿਹੜੇ ਦੇਸ਼ ਦਾ ਬਾਦਸ਼ਾਹ ਏ ਇਹਦੇ ਸਿਰ ਤੇ ਤਾਜ ਉਹ ਕਹਿੰਦਾ ਜੀ ਇਹ ਤੇ ਗੁਰੂ ਦਾ ਸਿੱਖ ਹੈ ਇਹ ਤੇ ਸਾਰੇ ਇਦਾਂ ਦੇ ਹੁੰਦੇ ਆ ਅੰਗਰੇਜ਼ ਕਹਿੰਦਾ ਇਨਾਂ ਦਾ ਗੁਰੂ ਕਿੰਨਾ ਮਹਾਨ ਐ ਦਸਤਾਰ ਸਜਾ ਕੇ ਕੱਲੇ ਕੱਲੇ ਸਿੱਖ ਨੂੰ ਗੁਰੂ ਨੇ ਬਾਦਸ਼ਾਹ ਬਣਾਇਆ ਗੁਰੂ ਨੇ ਸਾਨੂੰ ਰਾਜੇ ਬਣਾਇਆ ਅਕੇ ਸਾਡੇ ਦੇ ਕਿ ਅਸੀਂ ਬਾਦਸ਼ਾਹ ਬਣ ਅਸੀਂ ਰਾਜੇ ਬਣ ਜੇ ਤੇ ਗੁਰੂ ਦੇ ਰਾਹ ਤੇ ਤੁਰਾਂਗੇ ਤੇ ਬਾਦਸ਼ਾਹ ਬਣਾਂਗੇ ਇਨਾਂ ਦਸਤਾਰਾਂ ਨੂੰ ਸੰਭੜਦੀ ਰੋੜ ਐ ਔਰ ਇਹਨਾਂ ਸਿੱਖੀ ਦਾ ਕਿਨਾਰ ਉਹ ਫਿਰ ਸੋਨੇ ਤੇ ਸੁਹਾਗਾ ਤੋਂ ਚੰਗੀ ਗੱਲ ਹੈ ਨੌਜਵਾਨਾਂ ਨੇ ਪਿੰਡ ਵਾਲਿਆਂ ਨੇ ਇਹ ਬਹੁਤ ਸੋਹਣਾ ਪ੍ਰਾਨਾ ਕੀਤਾ ਕਿ ਦਸਤਾਰ ਇਥੇ ਬੱਚਿਆਂ ਨੂੰ ਸਜਾਈ ਪੇੜ ਪ੍ਰਥਮ ਰਹਿ ਜਾਨ ਖੰਡੇ ਦੀ ਕੋਲ ਸ਼ੇਕ ਖੰਡੇ ਬਾਟੇ ਦੀ ਕੋਲ ਅੰਮ੍ਰਿਤ ਦੀ ਦਾਤ ਵਿਰਤ ਹੋਵੇ ਸਭਾ ਬੜਾ ਭਾਵਨਾਕ ਹੈ

جی پشے وکار تو بچنا ہے گروپ کروں گا کہ پہرے دار نہ کریے اج میرا دل بڑا دکھی میں گیارہ بجے تک ਆਪਾਂ ਪਿੰਡ ਦੇ ਵਿੱਚ ਅੱਗ ਲੱਗੀ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਥਿੰਨ ਮਹਾਰਾਜ ਦੇ ਪਾਵਨ ਸਰੂਪਾਂ 'ਤੇ ਅੱਗ ਨਿਕਲ ਰਹੀ। ਮੈਂ ਖੁਸ਼ ਹੋਇਆ ਜਾ ਕੇ ਕਿ ਇਹ ਹੈਗਾ ਸੀ ਗੁਰਦੁਆਰੇ ਕਿਹਦੇ ਨਹੀਂ। ਗੁਰਦੁਆਰੇ ਪਹਿਰੇਦਾਰੀ ਹੋਣੀ ਜ਼ਰੂਰੀ ਹੈ। ਆਪਾਂ ਇੱਥੇ ਗੁਰਦੁਆਰਾ ਸਾਹਿਬ ਦਿਨ-ਰੇਤੇ ਵੀ ਸੇਵਾਦਾਰ ਚਾਹੀਦੇ ਨੇ, ਰਾਤ ਨੂੰ ਵੀ ਚਾਹੀਦੇ। ਆਹ ਜਿਹੜੇ ਬਿਜਲੀ ਉਪਕਰਨ ਨੇ ਗੁਰਦੁਆਰਾ ਸਾਹਿਬ ਦੇ ਅੰਦਰ ਰਾਤ ਨੂੰ ਬੰਦ ਨਹੀਂ ਹੋਏ। ਉਰੀ ਸੁਭਾਲ ਹੋਣੀ ਚਾਹੀਦੀ ਹੈ ਮੈਂ ਪਿਛੇ ਵੀ ਕਹਿ ਕੇ ਆਇਆ ਵਾ ਗੁਰੂ ਨਾਨਕ ਪਾਤਸ਼ਾਹ ਦੇ ਅਸਥਾਨ ਤੇ ਸਿੱਖੋ ਗੁਰਮੁਖੋ ਜੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਾਂਗੇ ਤੇ ਸਾਡਾ ਸਤਿਕਾਰ ਹੋਣਾ ਜੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਨਹੀਂ ਹੋਵੇਗਾ ਸਾਡਾ ਸਤਿਕਾਰ ਨਹੀਂ ਹੋਣਾ ਜਿਨ ਨਾਨਕ ਸਤਪੁਰ ਪੂਜਿਆ ਤਿਨ ਹਰ ਪੂਜ ਕਰਾਵ ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਵਿੱਚ ਨੇ ਇਸ ਕਰਕੇ ਤੁਹਾਡੇ ਪਿੰਡ ਕਿੰਨੇ ਗੁਰਦੁਆਰੇ ਨੇ ਮੈਨੂੰ ਨਹੀਂ ਪਤਾ ਜਿੰਨੇ ਮਰਕੀ ਮਸਲਾ ਇਹ ਨਹੀਂ ਵੀ ਗੁਰਦੁਆਰੇ ਕਿਨੇ ਮਸਲਾ ਇਹ ਆ ਉਥੇ ਪੰਥ ਦੀ ਪਹਿਰੇਦਾਰੀ ਨਹੀਂ ਹੈਗੀ ਹੈ ਕਿ ਨਹੀਂ ਬਾਬਿਆਂ ਬੁੱਢਿਆਂ ਦਾ ਖੜਾ ਛੱਡ ਬਖਾਰਵਾਦ ਦਾ ਜਿਹੜਾ ਇਹ ਧਾਰੀ ਗੁਰੂ ਦਾ ਜਿਹੜੇ ਆਪਣੇ ਆਪ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗੁਰੂ ਖੋਹਦੇ ਇਹਨਾਂ ਦਾ ਖੜਾ ਛੱਡ ਇਹ ਇੱਕ ਗੱਲ ਹਮੇਸ਼ਾ ਕਹਿੰਦੇ ਰਹਤੀਏ ਗੁਰੂ ਨੇ ਕਿਹਾ ਹੈ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅਮਰ ਸਾਰੇ ਗੁਰਬਾਣੀ ਕਹੈ ਸਿਮਕ ਜਨ ਮਾਨੈ ਪਰਤਖ ਗੁਰੂ ਨਸਾਰੈ ਫੇਰ ਨਾਲ ਹੀ ਇਹ ਵੀ ਗੁਰੂ ਦਾ ਇੱਕ ਹੋਰ ਬਚਨ ਹੈ ਪਾਸ਼ਾ ਕਹਿੰਦੇ ਨੇ ਨਸ਼ਾ ਜਿਹੜਾ ਤੇ ਨਸ਼ਾ ਇਹ ਕਦੀ ਨਹੀਂ ਗੱਲ ਨੇ ਨਸ਼ਾ ਬਾਣੀ ਦਾ ਨਸ਼ਾ ਪ੍ਰਸ਼ਾਦ ਹੈ ਜੇਤ ਪੀਤਾ ਮਤ ਬਿਸਰੈ ਦਰਗਾ ਬਿਲੇ ਸਜਾਈ ਧੂਪਾ ਮਤ ਮੂਰਗਾ ਪੀਤੇ ਜੇਗਾ ਪਾਰ ਉਸਤਾਜ ਨਸ਼ਾ ਮੈਨੂੰ ਪਤਾ ਹੈ ਨਸ਼ਾ ਬਹੁਤ ਹੈ ਹੁਣ ਦੇ ਹਮ ਡਿਲੀਵਰੀ ਚਲਦੀ ਕਾਨੂੰਨ ਤੇ ਮਗਾਈ ਪਰ ਇਹਦੇ ਨਸ਼ੇ ਤੋਂ ਬਚਣਾ ਹੈ ਇਹ ਗੁਰੂ ਦਾ ਆਸਰਾ ਹੈ ਨਸ਼ਾ ਵੇਚਣ ਵਾਲੇ ਦਾ ਕੋਈ ਲਿਹਾਜ਼ ਨਾ ਕਰੀਂ ਉਹ ਕੋਈ ਵੀ ਹੋਵੇ ਨਸ਼ੇ ਨੂੰ ਨੱਕ ਪਾਣੀ ਪਵੇ ਇਹ ਨਸ਼ਾ ਸਾਡੀ ਬਰਬਾਦੀ ਹੈ نشا سارے جبانوں پاس لا رہے جا چا نشے بچنا داری داری پہ سارے پیار پہ پنڈ نے ہندو نے سیتھ نے مسلمان نے پہویں کوئی ہوائی چارہ بنا کے رکھیے ہر ایک ہر ایک کام مبارک ہے پر نشہ کوئی بھی ویچنا دھیان رکھا ਇਹ ਨਸ਼ਾ ਵੇਖੋ ਇਹ ਨਹੀਂ ਹੁੰਦਾ ਵੀ ਕਿਸੇ ਦੂਜੇ ਦਾ ਪੁੱਤ ਲੱਗਾ ਮੈਂ ਸਾਡਾ ਨਹੀਂ ਲੱਗਣਾ ਇਹ ਕੋਈ ਪਤਾ ਨਹੀਂ ਕਿਹੜੀ ਜਣੇ ਅੱਗ ਘਰੇ ਆ ਪੈਣੀ ਨਸ਼ੇ ਵਾਲੇ ਦਾ ਕੋਈ ਹੱਲ ਨਹੀਂ ਜਿਹੜਾ ਵੀ ਮੇਂਦ ਦਾ ਧਿਆਨ ਰੱਖੋ ਪਹਿਨ ਗਾਹੀ ਕਰੋ ਨਸ਼ੇ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਹੈ ਗੁਰੂ ਨਾਲ ਜੋ ਗੁਰੂ ਨਾਲ ਬਾਣੀ ਨਾਲ ਬਾਣੀ ਦਾ ਪਹਿਰਾ ਵਧਾ ਕੇ ਸਵੇਰੇ ਸ਼ਾਮ ਗੁਰਦੁਆਰੇ ਬਾਹਰੀਆਂ ਭਜ ਕੇ ਜਿਹੜੇ ਬਾੜੀ ਪੜਦੇ ਨੇ ਸਾਡੇ ਸਰਕਾਰ ਜੋ ਭਾਈ ਸਾਹਿਬ ਉਹਨਾਂ ਦਾ ਵੀ ਸਰਕਾਰ ਕਰਦੇ ਉਹਨਾਂ ਦਾ ਵੀ ਮਾਣ ਆਪਾਂ ਕੈਮਰਾ ਰੱਖੀਏ ਇੱਕ ਮੁਟ ਰਹੀਏ ਇਕੱਤਰ ਰਹੀਏ ਅੰਦ ਬਤੌਰ ਤੇ ਅਸੀਂ ਸਾਝਾ ਪਰਿਵਾਰ ਆ ਤੇ ਪਰਿਵਾਰ ਵਾਲੀ ਚਾਹ